ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦਾ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਅਸੀਂ ਚੱਲੇ ਆ ਆਪਣੇ ਸਬਜ਼ੀਆਂ ਲਈ ਪਨੀਰੀ ਲੈਣ। ਆਪਣਾ ਸਬਜ਼ੀਆਂ ਵਲੌਗ ਹੋਏਗਾ, ਕੈਨੇਡਾ 'ਚ ਸਬਜ਼ੀਆਂ ਕਿਵੇਂ ਲਾਈ ਦੀਆਂ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਪਹਿਲਾਂ ਲਾਈਆਂ 2 ਸਾਲ, ਉਦੋਂ ਵਲੌਗ ਸ਼ੁਰੂ ਨਹੀਂ ਸੀ ਕੀਤਾ ਤੇ ਹੁਣ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਆ ਕਿਵੇਂ ਕਿਵੇਂ ਸਾਰਾ ਕੁਝ ਚੱਲਦਾ। ਮੰਮਾ ਵੀ ਨਾਲ ਚੱਲੇ ਨੇ ਅੱਜ, ਡੈਡੀ ਗੱਡੀ ਚਲਾਉਂਦੇ ਪਏ ਨੇ। ਚਲੋ ਦੇਖੋ ਅੱਗੇ ਵਲੌਗ ਤੁਸੀਂ। ਉਹ ਤੱਕ ਜਾਮ 'ਚ ਫਸੇ ਆ, ਜਾਮ ਹੀ ਜਾਮ ਲੱਗਿਆ ਪਿਆ ਅੱਗੇ ਤੋੜ ਤੱਕ। ਪਿੱਛੇ ਨਿਕਲੇ, ਹੁਣ ਅੱਗੇ ਫਸ ਗਏ ਆ। ਪਰਲੇ ਪਾਸੇ ਤੇ ਜਾਮ
ਚੌਕਾ ਜਾਣਾ।
ਤੋੜ ਉਹ ਅੱਗੇ ਤੱਕ ਲੱਗਾ ਹੈ।
ਉਹ ਯੂ ਟਰਨ ਮਾਰ ਕੇ ਤਾਂ ਦੂਜੇ ਪਾਸੇ ਜਾਂਦੇ।
ਤੇ ਕੈਨੇਡਾ ਦੀ ਕਣਕ।
ਭਾਈ ਵਾਲਾ ਪਹਿਲਾਂ ਭਿੱਜ ਗਿਆ, ਖਾਦ ਪੈ ਗਈ।
ਨਾਲ ਹੀ ਆ ਨਾ ਸੜਕ ਤੇ ਜਾਣਾ।
ਹਾਂ, ਸਿੱਟੀ ਕੋ ਨਹੀਂ ਹੈ, ਸਾਫ ਸੋਹਣੀ ਕਣਕ ਖਾਣੀ ਹੈ।
ਉਧਰ ਜਾਮ 'ਚ ਨਿਕਲੇ, ਉਧਰ ਫਸ ਗਏ ਹੁਣ। ਉਧਰ ਯੂ ਟਰਨ ਲਿਆ ਸੀ। ਲਓ ਜੀ, ਆ ਗਏ ਹੁਣ ਸੁਪਰ ਮਾਰਕੀਟ ਤੋਂ ਲੈਣੇ ਆਪਾਂ ਥੋੜੇ ਬਹੁਤ ਹੁਣ। ਇੱਧਰ ਫੁੱਲ ਆ ਗਏ ਸਾਰੇ, ਸਬਜ਼ੀਆਂ ਆ ਗਏ ਅੱਗੇ। ਫੁੱਲ ਨੇ ਪਏ ਤੇ ਧਨੀਆ ਆ ਗਿਆ, ਹੋਰ ਸਬਜ਼ੀਆਂ ਆ ਗਈਆਂ। ਉਹ ਅੱਗੇ ਵੀ ਹੈਗਾ ਪੂਰੀਆਂ, ਇੱਧਰ ਸਾਰੇ ਸਬਜ਼ੀਆਂ ਸੁਬਜ਼ੀਆਂ ਨੇ। ਆ ਰੇਹੜੀ ਉੱਤੇ ਰੱਖ ਲਈ ਆਪਣੀ ਸਬਜ਼ੀਆਂ ਸੁਬਜ਼ੀਆਂ, ਅਸੀਂ ਲੈ ਲੈਂਦੇ ਹਾਂ ਬਾਅਦ ਚ। ਭਾਈ ਆ ਜਗ੍ਹਾ ਪਈਆਂ ਨੇ। ਅਸੀਂ ਇੱਕ ਇੱਕ ਲਿਆ, ਸਾਰੇ ਇਕੱਠੇ ਮਿਲਦੇ ਨੇ। ਆ ਵਿਚਾਰਾ ਕਰੇਲਾ ਕੱਲਾ ਬੈਠਾ, ਤਿੰਨ ਤਿੰਨ ਕਰੇਲਾ ਕੱਲੇ ਇੱਥੇ, ਹੋਰ ਕਿਤੇ ਕਰੇਲਾ ਨਹੀਂ ਆਇਆ।
ਆ ਇਹਨਾਂ ਦਾ ਦੋ ਜਣੇ
ਇੰਨੇ ਕੁ ਅਸੀਂ ਲਿਆ, ਅਜੇ ਹੋਰ ਵੀ ਹੈਗੇ ਤਾਂ ਸਾਰੇ।
ਇੱਥੇ ਕਿੱਥੇ ਲਾਵਾਂਗੇ ਲਾਹੌਰ।
ਆਹ ਵੇਖਿਆ, ਨਾਲ ਖਾਦ ਵੀ ਹੁੰਦੀ ਸਾਰੀ। ਆ ਇੱਧਰ ਦੂਜੀ ਆਪਣੀ, ਉਹ ਦੂਜੀ ਏ। ਇੱਧਰ ਫੁੱਲਾਂ ਵਾਲੀ ਆ ਗਈ, ਖਾਦ ਵੀ ਹੁੰਦੀ ਪਾਉਣ ਲਈ। ਇੱਧਰ ਫੁੱਲ ਆ ਗਏ ਬਾਕੀ ਸਾਰੇ। ਕੈਨੇਡਾ ਝੰਡਾ, ਇੱਧਰ ਸਾਰੇ ਫੁੱਲ ਫੁੱਲ ਆ ਗਏ।
ਡੀਏਪੀ
ਆ ਸਾਰੇ ਮਿਕਸ ਹੈ ਨਾ, ਡੀਏਪੀ ਵਗੈਰਾ। ਤੇ ਫੁੱਲ ਆ ਗਏ ਤੇ ਟੰਗਣ ਵਾਲੇ ਹੁੰਦੇ ਨੇ। ਨਾਲ ਸੜਕ ਵਗਦੀ ਹੈ। ਆ ਦੋ ਨੇ, ਦੋ ਖਾਦਾਂ ਨੇ। ਆ ਹੋਰ ਐ ਮਤਲਬ ਅਲੱਗ ਅਲੱਗ ਮਿਕਸ ਕੀਤੇ ਨੇ ਖਾਦ ਪਾਣੀ ਕਿਸੇ ਨੇ। ਤੇ ਆ ਖੁੱਲੀ ਵੀ ਹੈਗੀ ਹੈ, ਤੇ ਆਪਾਂ ਖੁੱਲੀ ਪਾਣੀ ਹੈ।
ਚਿਰਾਂ ਬਾਅਦ ਖਾਦ ਵੇਖੀ ਆਪਾਂ। ਇੱਕ ਵਾਰ ਆਪਾਂ ਉੱਥੇ ਘੁੰਮਣ ਗਏ ਹਾਂ, ਉੱਥੇ ਵੇਖੀ ਸੀ ਇੱਕ ਵਾਰ ਆਪਾਂ। ਖਾਦ ਦੀ ਸਮੈਲ ਹੀ ਹੋਰ ਆ ਗਈ ਹੈ, ਹੋਰ ਤਰੀਕੇ ਸਮੈਲ ਬਦਲ ਗਿਆ। ਥੱਲੇ ਲਿਫਾਫੇ ਰੱਖੇ ਨੇ, ਲਿਫਾਫੇ ਚੁੱਕੋ ਆਪਣੇ ਆਪਣੇ, ਖਾਦ ਪਾਓ ਤੇ ਉੱਥੇ ਬਿੱਲ ਕਰਾਓ। ਔਰ ਅਸੀਂ ਖਾਦ ਲੈਣ ਲੱਗੇ ਹਾਂ DAP। ਸਾਹਿਬ ਜੀ ਫੜ ਕੇ ਆਪਾਂ ਵੀ ਸਬਜ਼ੀਆਂ ਲਾਈਆਂ ਨੇ ਉੱਥੇ, ਪਹਿਲਾਂ ਲਾਈਆਂ ਨੇ ਉੱਥੇ, ਆਇਆ ਸਰੋਂ ਸਰ ਜ਼ਮੀਨ 'ਚ। ਹੋਰ ਪਾ ਥੋੜੀ ਵਾਧੂ ਹੈ।
ਤੇ ਮਿਕਸ ਕਰਕੇ ਲੈ ਸਕਦੇ ਆਪਾਂ?
ਆ ਮਿਕਸ ਕਰਕੇ ਨਹੀਂ, ਕਿਉਂਕਿ ਰੇਟ ਲੈ ਸਕਦੇ ਮੈਨੂੰ ਲੱਗਦਾ, ਕਿਉਂਕਿ ਉਹ ਕੋ ਪੁੱਛਾਂ ਨੂੰ ਮੈਂ। ਆ ਘਾਹ ਲੱਗੇ ਨੇ ਤੇ ਪਿੱਛੇ ਲਈ ਜਿਹੜਾ ਗੋਲ ਫੇਰ ਦਿੰਦਾ ਆ ਪੀ ਜਾਂਦਾ, ਆ ਬੀ ਵਗਾ ਦੇਣਾ, ਬਸ ਘਾਹ ਹੋ ਗਿਆ ਨਾ। ਉਹ ਤਿੰਨ ਘਾਹ ਨੇ, ਇਹ ਲੱਗੇ ਨੇ। ਆ ਲਓ ਜੀ, ਅਸੀਂ 11 ਲੈਣ ਟੋਟਲ ਵਿੱਚ ਦੋ ਖਾਦਾਂ ਲਈਆਂ ਨੇ ਤੇ ਸਾਡੇ ਆਏ ਨੇ 55 ਡਾਲਰ 9 ਸੈਂਟ। ਰੱਖ ਲਓ ਵਿੱਚ, ਬੋਤਲ ਪਾਸੇ ਕਰਨੀ, ਐਵੇਂ ਰੱਖ ਲਈ। ਤੇ ਜਿਹੜੀ ਆਪਾਂ ਇਹ ਸਬਜ਼ੀ ਲਈ ਏ, ਇਹ ਆਪਾਂ ਜ਼ਿਆਦਾਤਰ ਜਿਹੜਾ ਸਾਡਾ ਪੁਰਾਣਾ ਘਰ ਸੀ ਨਾ, ਜਿੱਥੇ ਪਹਿਲਾਂ ਰਹਿੰਦੇ ਸਾਂ, ਉੱਥੇ ਲਾਣੀ ਹੈ, ਕਿਉਂਕਿ ਜਗ੍ਹਾ ਹੈਗੀ। ਤੇ ਆਂਟੀ ਨੇ ਪੁੱਛਿਆ ਸੀਗਾ, ਉਹਨੇ ਕੋਈ ਨਹੀਂ ਲਾ ਲਓ ਸਬਜ਼ੀ, ਤੇ ਉਹਨਾਂ ਕਰਕੇ ਵੀ ਲਾਉਣ ਵਾਲਾ ਹੁੰਦਾ ਨਹੀਂਗਾ, ਆਪ ਸਾਰੇ ਬਿਜ਼ੀ ਹੁੰਦੇ ਨੇ, ਇਸ ਕਰਕੇ ਫਿਰ ਉਸੇ ਉੱਥੇ ਲਾਣੀ ਹੈ। ਉਹ ਵੀ ਖਾ ਲੈਣਗੇ, ਅਸੀਂ ਨਾਲ ਖਾ ਲਾਂਗੇ। ਤੇ ਦੋ ਤਿੰਨ ਵੱਲਾਂ, ਇੱਕ ਜਿਵੇਂ ਕੱਦੂ ਦੀ ਵੱਲ ਹੋ ਗਈ ਤੇ ਇੱਕ ਆਪਣੀ ਕਰੇਲਿਆਂ ਦੇ ਵੱਲ ਹੋ ਗਈ। ਇਹ ਆਪਾਂ ਜਿੱਥੇ ਹੁਣ ਰਹਿੰਦੇ ਆ ਉੱਥੇ ਪਿੱਛੇ ਜਗ੍ਹਾ ਲਾਵਾਂਗੇ।
ਆ ਖਾ।
ਹਾਂ, ਕਿਉਂਕਿ ਜਗ੍ਹਾ ਨਹੀਂ ਹੈਗੀ ਲਾਉਣ ਲਈ।
ਟੋਫੀ ਖਾਣੀ ਟੋਫੀ ਖਾ।
ਸਾਰਿਆਂ ਲੱਕੜ ਜਿਹਨਾਂ ਉੱਤੇ ਓਨਰ ਨੇ, ਜਿਹਨਾਂ ਘਰ ਹੈ ਆਪਣਾ, ਤੇ ਉਹਨਾਂ ਦਾ ਆਪਣਾ ਰੈਨੋਵੇਸ਼ਨ ਦਾ ਕੰਮ ਤੇ ਲੱਕੜਾਂ ਪਈਆਂ ਨੇ ਪਿੱਛੇ, ਸੱਤ ਜਾ ਕੇ ਖਾਂਦਾ ਮੈਂ।
ਇਹਨੂੰ ਚਾਹ। ਆ ਟੋਫੀ ਖਾਣੀ ਨਾ, ਆ ਟੋਫੀ।
ਇੱਥੇ ਆਪਾਂ ਥੋੜ੍ਹੀ ਜਗ੍ਹਾ ਬਣਾ ਕੇ ਆਪਣਾ ਲਾਵਾਂਗੇ ਬਸ ਕੱਦੂ ਤੇ ਕਰੇਲਿਆਂ ਦੇ ਵੱਲ, ਬਾਕੀ ਆਪਾਂ ਉੱਥੇ ਲਾਉਂਦੇ ਹਾਂ। ਚਲੋ ਵੇਖੋ ਅੱਗੇ ਤੁਸੀਂ ਵਲੋਗ ਹੁਣ। ਇਹ ਆਪਣਾ ਮੈਂ ਬਿੱਲ ਹੁਣ ਅੱਜ ਤੁਹਾਨੂੰ ਦੱਸਣਾ ਮੈਂ। ਸਬਜ਼ੀਆਂ ਟੋਟਲ ਬਣਿਆ ਆਪਣਾ 43 ਡਾਲਰ ਤੇ 90 ਸੈਂਟ, 90 ਸੈਂਟ, ਤੇ ਆਪਣਾ HST ਪਈ ਆਪਣੀ 6 ਡਾਲਰ ਤੇ 40 ਕੁ ਸੈਂਟ ਪਈ ਹੈ।
ਮੈਂ ਖਰਾਬ ਹੋਣੀ।
ਇੱਕ ਮਿੰਟ, ਨਹੀਂ, ਸਬਜ਼ੀਆਂ ਦਾ ਟੋਟਲ ਬਣਿਆ 50 48 ਡਾਲਰ ਤੇ 75 ਸੈਂਟ ਤੇ HST ਪਈ 6 ਡਾਲਰ 34 ਸੈਂਟ। ਤੇ ਉਹਦੇ ਬਾਅਦ ਹੋਰ ਟੈਕਸ ਟੁਕਸ ਪਏ ਨੇ ਤੇ ਆਲਮੋਸਟ 55.9 ਡਾਲਰ 9 ਸੈਂਟ ਦਾ ਆਪਣਾ ਸਾਰੇ ਸਬਜ਼ੀਆਂ ਆਈਆਂ ਨੇ ਅੱਜ। ਜਾਂ ਸਰ ਸਬਜ਼ੀਆਂ ਵਾਲਾ ਸੀਗਾ, ਇੱਥੋਂ ਗਏ ਆਪਾਂ ਨਿਕਲ ਹੁਣ। ਮੰਮਾ ਬੈਠਣ ਅੱਗੇ ਤੇ ਮੈਂ ਬੈਕ ਪਿੱਛੇ ਹੁਣ। ਬਾਪੂ ਜੀ ਜਾਂਦੇ ਪਏ ਸਬਜ਼ੀਆਂ ਲੈਣ। ਲੋ ਜੀ, ਅੱਪੜ ਗਏ ਪੁਰਾਣੇ ਘਰ।
ਆ ਲਓ ਜੀ, ਕਿਆਰੀ ਆਪਣੀ ਬਣ ਸਾਰੇ ਸਾਈਡ ਤੇ ਮਿੱਟੀ ਲਾਤੀ ਨਾਲ ਨਾਲ। ਹੁਣ ਆਪਾਂ ਸਬਜ਼ੀਆਂ ਲਾਉਂਦੇ ਹਾਂ, ਨਾਲ ਨਾਲ ਖਾਦ ਪਾਉਂਦੇ ਹਾਂ। ਮਸ਼ੀਨ 'ਚ ਹੈਗੀ ਨਾ ਮਿੱਟੀ ਬਰੀਕ ਹੋ ਗਈ ਰੂਟਾਵੇਟਰ ਨਾਲ ਹਨਾ, ਐਂ ਬਰੀਕ ਹੋ ਗਈ ਮਿੱਟੀ। ਆ ਲਓ ਜੀ, ਪਿਛਲੇ ਵਾਰ ਆਪਾਂ ਇੱਥੇ ਸ਼ਿਮਲਾ ਮਿਰਚ ਲਾਈਆਂ ਹਨ, ਐਤਕਾਂ ਇੱਥੇ ਸ਼ਿਮਲਾ ਮਿਰਚ ਲਾਉਣ ਲੱਗਿਆ। ਤਿੰਨ ਤਿੰਨ, ਪਿੱਛੇ ਚਾਰ ਲਾਏ, ਪਿੱਛੇ ਚਾਰ ਚਾਰ ਲਾਏ ਹਨ, ਉਹ ਨਾਲ ਨਾਲ ਲੱਗ ਕੇ ਗਲ ਜਾਂਦੀਆਂ ਹਨ। ਹੁਣ ਤਿੰਨ ਤਿੰਨ ਲਾਉਂਦੇ ਮੈਂ ਸਾਰੇ। ਤਿੰਨ ਸ਼ਿਮਲਾ ਮਿਰਚ ਇੱਧਰ ਹੋਣਗੀਆਂ, ਹਰੀਆਂ ਆ, ਪੀਲੀਆਂ ਤੇ ਉਹ ਲਾਲ।
ਕਰਤੀਆਂ ਫਿਰ ਤੁਸੀਂ?
ਨਹੀਂ ਨਹੀਂ, ਕੋਈ ਨਹੀਂ।
ਤਾਂ ਨਹੀਂ ਅੜਦੀਆਂ ਨੇ ਨਾ ਫਿਰ ਵਿੱਚ ਤੁਰ ਲੱਗਿਆ।
ਉਹਦੇ ਵਿੱਚ ਖਾਦ ਪਾਈ ਜਾਂਦੇ ਇੱਕ ਇੱਕ ਪਹਿਲਾਂ ਮਾੜੀ ਮਾੜੀ ਸਾਰੇ। ਟੋਟਲ 15 ਬੂਟੇ ਨੇ, ਪਿਛਲੇ ਵਾਰ 16 ਹੋਣੇ, ਇਸ ਵਾਰ 15। ਫਿਰ ਚਾਰ ਚਾਰ ਲਾਇਆ ਹਾਂ, ਤਿੰਨ ਤਿੰਨ ਲੱਗੀਆਂ। ਬਸ ਦੂਜੀ ਪਾ ਲਓ ਹੁਣ।
ਮੈਨੂੰ ਠੰਡ ਲੱਗਦੀ ਵੀ।
ਲੋ ਜੀ, ਪਹਿਲਾ ਬੂਟਾ ਗਿਆ ਲੱਗ, ਵਾਹਿਗੁਰੂ। ਦੂਜਾ ਲੱਗ, ਮਮਾ ਮੈਂ ਲਾਣਾ ਫਿਰ, ਤੀਜਾ ਮੈਂ ਲਾਵਾਂ। ਲੱਗ। ਉਹ ਬਣਾ ਦਾਂ ਮੈਂ ਖੋੜੀ ਜਿਹੀ ਬਣਾਈ ਸੀ ਪਿਛਲੀ ਵਾਰੀ। ਥੋੜੀ ਜੀ ਇਹ ਬਾਅਦ ਚ ਬਣਾਣੀ ਹੈ। ਮੈਂ ਲਾ ਲਓ ਤੁਸੀਂ ਵੀ। ਮਾੜੇ ਮਾੜੇ ਲਾਉਂਦੇ ਪਏ, ਹਵਾ ਚੱਲਦੀ ਵੀ ਜ਼ਿਆਦਾ। ਭਾਈਜਾਨ ਸਪਰੇਅ ਆ ਕੇ ਨਿਕਲਣ ਰਾਹ ਚ ਪਨੀਰ ਜਾ ਕੇ ਲਾ ਦੋ। ਵਾਧੂ ਹੈ।
ਖਾ ਸਕਦੇ।
ਆ ਦੇਖ, ਡੇਢ ਦਿਖਾਇਓ ਕਿਵੇਂ ਵਿੱਚ ਉਹਦੀ ਜੜ੍ਹਾਂ ਨਿਕਲੀਆਂ ਪਈਆਂ ਨੇ ਉਸ ਤਰ੍ਹਾਂ। ਹਾਂ, ਇਹਦੇ ਚ ਹਾਂ। ਪੂਰੇ ਪੂਰੇ ਬਾਹਰ ਹੀ ਆਇਆ ਇਹਦੇ ਚ ਮਿੱਟੀ ਮਾਸਾ ਰਹਿੰਦੀ ਹੈਗੀ। ਇਹ ਆਪਾਂ ਲਾਉਣ ਲੱਗੇ ਆਪਣੀਆਂ ਮਿਰਚਾਂ ਹਰੀਆਂ। ਵਾਹਿਗੁਰੂ।
ਇਹ ਪੰਜ ਪੰਜ ਆਹ ਨੇ। ਇੱਕ ਇੱਧਰ ਹਰੀਆਂ ਮਿਰਚਾਂ ਲਾਉਣ ਲੱਗੇ ਆ ਤੇ ਇੱਧਰ ਆਪਾਂ ਲਾਵਾਂਗੇ ਦੂਜੀਆਂ ਚੈਰੀ ਮਿਰਚਾਂ, ਮੋਟੀਆਂ ਵਾਲੀਆਂ, ਮਿੱਠੀਆਂ ਹੁੰਦੀਆਂ ਨਾ, ਪਿਛਲੀ ਵਾਰ ਲਾਈਆਂ ਨਾ ਅਸੀਂ। ਆਹ ਇੱਕ ਮੈਂ ਲਾਵਾਂ ਉਰਲੇ, ਸਾਰਿਆਂ ਉਰਲੇ ਆਹ ਮੈਂ ਲਾਵਾਂਗਾ। ਆਹ ਲਓ ਟਮਾਟਰ। ਆਹ ਲਓ ਸਬਜ਼ੀ ਗਈ ਆਪਣੀ ਅਲੱਗ ਸਾਰੀ। ਆਹ ਆਪਾਂ ਦੋ ਕੱਦੂ ਦੀ ਲਾਣੀ, ਇੱਧਰ ਚੜ੍ਹ ਜਾਣਗੀਆਂ। ਜਿਹੜੇ ਆਹ ਅੰਕਲ ਨੇ ਨਾ, ਇਹ ਸਬਜ਼ੀ ਸੁਬਜ਼ੀ ਲਾਉਂਦੇ ਨੇ, ਇਹ ਪੰਜਾਬੀ ਨੇ। ਆਹ ਅੰਕਲ ਵਾਲੀ ਸਬਜ਼ੀ ਲਾਉਂਦੇ, ਗੋਰਾ ਅੰਕਲ ਆ। ਆਹ ਅੰਕਲ ਸਾਡੇ ਵਾਹ ਬਣੇ ਸੀ, ਇਹਨਾਂ ਹੁਣ ਵਿਆਹ ਏ ਤੇ ਆਂਟੀ ਨੇ ਸਾਨੂੰ ਲੱਡੂ ਦਿੱਤੇ ਹੁਣੇ ਹੁਣੇ। ਤੁਹਾਨੂੰ ਸਬਜ਼ੀ ਦੱਸਣ ਕਿਹੜੀ ਕਿਹੜੀ ਏ। ਆਹ ਆਪਾਂ ਲਾਈਆਂ ਨੇ ਆਪਣਾ ਸ਼ਿਮਲਾ ਮਿਰਚ ਨੇ, ਇਹ ਰੁੱਖ 'ਚ ਤੇ ਆਹ ਦੋ ਆਹ ਨੇ ਤੇ ਸ਼ਿਮਲਾ ਮਿਰਚ ਹਰੀ ਵਾਲੀਆਂ ਨੇ। ਆ ਜਿਹੜੀ ਆਹ ਨੇ, ਇਹ ਯੈਲੋ ਵਾਲੇ ਲਾਈਆਂ ਨੇ, ਇੱਕ ਆਹ ਲਾਈਏ, ਤਿੰਨ ਆਹ ਨੇ ਤੇ ਇੱਕ ਉਹ ਪਰਾਂ ਲਾਈਏ। ਤੇ ਆਹ ਸ਼ਿਮਲਾ ਮਿਰਚ ਇਹ ਵਾਲੀਆਂ ਲਾਲ ਵਾਲੀਆਂ ਨੇ, ਦੋ ਆਹ ਨੇ ਤੇ ਤਿੰਨ ਪਰਾਂ ਨੇ। ਨਾ ਨਾ ਪਾਣੀ ਦੀ ਜਾਂਦੇ ਨੇ ਸਾਈਡ ਸਾਈਡ ਤੋਂ। ਆਹ ਸ਼ਿਮਲਾ ਮਿਰਚ ਹੋ ਗਏ ਇੱਥੇ ਤੱਕ। ਜੇ ਸ਼ਿਮਲਾ ਮਿਰਚ ਉੱਥੇ ਤੱਕ ਨਹੀਂ ਨਾ, ਆਹ ਤਾਂ ਨਹੀਂ ਗਈਆਂ।
ਧਿਆਨ ਨਹੀਂ ਰੱਖਣਾ।
ਆਹ ਮਿਰਚਾਂ ਨੇ, ਆਹ ਹਰੀਆਂ ਮਿਰਚਾਂ ਲਾਈਆਂ ਨੇ ਆਪਾਂ, ਆਹ ਹਰੀਆਂ ਮਿਰਚਾਂ ਨੇ।
ਪੰਜ ਪੰਜ ਬੂਟਿਆਂ ਨੂੰ ਸਾਰੇ।
ਹਾਂ, ਪੰਜ ਪੰਜ ਆਹ ਹਰੀਆਂ ਮਿਰਚਾਂ ਨੇ। ਇੱਧਰ ਆਪਾਂ ਦੂਜੇ ਮਿਰਚਾਂ ਲਾਈਆਂ ਹਨ, ਲਾਲ ਵਾਲੀ ਮਿਰਚਾਂ ਇੱਧਰ ਨੇ, ਤਿੰਨ ਆਣੇ, ਦੋ ਆਣੇ ਤੇ ਇੱਧਰ ਆਪਾਂ ਇੱਕ ਆਪਾਂ ਕਰੇਲੇ ਵੱਲ ਲਾ ਲਈਏ। ਕਰੇਲੇ ਵਾਲਾ ਆਂਟੀ ਦਾ ਹੋਰ ਲੈ ਆਓ, ਆਂਟੀ ਨੇ ਆਪਾਂ ਬੱਲਾ ਲਿਆਉਣੇ ਨੇ, ਉਹ ਆਪਣੇ ਇੱਥੇ ਲਾ ਦੇਣਗੇ। ਤੇ ਆਹ ਜੀ ਟਮਾਟਰ ਦੀਆਂ ਨੇ ਆਹ, ਤੇ ਉਹ ਵੱਲ ਡੈਡੀ ਨੇ ਲਾਈਏ, ਆਹ ਸੈਂਟਰ ਵਾਲੀ ਮੈਂ ਲਾਈਏ, ਆਹ ਮੰਮਾ ਨੇ ਲਾਈਏ, ਆਹ ਵੀ ਡੈਡੀ ਨੇ ਲਾਈਏ। ਇਹ ਜਗ੍ਹਾ ਛੱਡਤੀ ਆਂਟੀ ਅੰਕਲ ਦੀ, ਆਪੇ ਪੰਜ ਕੇ ਲਿਆ ਦਾਂਗੇ ਅਸੀਂ ਤੇ ਆਪਾਂ ਲਾ ਦਾਂਗੇ। ਤੇ ਨਾ ਚੈਰੀ ਦਾ ਬੂਟਾ ਸਾਡਾ ਬੜਾ ਸੋਹਣਾ ਹੈ, ਵੇਖੋ ਫਿਰ ਤਾਂ ਚੈਰੀ ਸਾਡੇ ਨਾਲ ਜਿੱਥੇ ਪਹਿਲਾਂ ਰਹਿੰਦੇ ਹੁੰਦੇ ਸਾਂ, ਬੜਾ ਸੋਹਣਾ ਬੂਟਾ ਆ, ਫੁੱਲ ਕਿੰਨੇ ਸੋਹਣੇ ਆਏ ਇਹਦੇ 'ਚ। ਇਹ ਚੈਰੀ ਬੜੀ ਲੱਗਦੀ ਇਹਦੇ 'ਚ। ਤੇ ਆ ਮੈਂ ਅੱਗੇ ਵਿੱਚ ਘਾਹ ਇਕੱਠਾ ਕਰਤੇ, ਘਾਹ ਅੰਕਲ ਕੱਟਣ ਦੇ ਤਾਂ ਨਹੀਂ ਵੀਡੀਓ ਬਣਾਈ ਸ਼ੁਰੂ 'ਚ ਮੈਂ, ਤੇ ਆਇਆ ਬੜੀ ਮਸ਼ੀਨ ਦੀ ਤੇ ਇਹਦੀ ਵੀਡੀਓ ਬਣਾਉਣ ਲੱਗਾ ਉਦੋਂ ਇਹਦੀ ਮਸ਼ੀਨ ਬੜੀ ਆਵਾਜ਼ ਸੀ। ਤੇ ਆਹ ਆਪਣੇ ਚੈਰੀ ਦੇ ਦਰਖਤ ਤੇ ਬੜਾ ਸੋਹਣਾ। ਇੱਥੇ ਆਂਟੀ ਵਾਲੀ ਫੁੱਲ ਆਉਂਦੇ ਹੁੰਦੇ ਸੀ ਪਹਿਲਾਂ, ਮੈਂ ਹੀ ਲਾਉਂਦਾ, ਆਂਟੀ ਲਿਆ ਕੇ ਦਿੰਦੇ ਸਾਂ ਤੋੜ ਫੁੱਲ ਆਏ ਸੀ। ਤੇ ਆਹ ਵੇਖੋ ਇੱਧਰ। ਮੰਮਾ ਕੀ ਸੀਗਾ, ਨਾਮ ਭੁੱਲ ਜਾਂਦਾ ਮੈਂ। ਪੂਦਨਾ, ਪੁਦੀਨਾ। ਹਾਂ, ਆਪਾਂ ਪੁਦੀਨਾ ਘਰ ਲੈ ਕੇ ਆਉਣਾ, ਆਂਟੀ ਨੇ ਕੋਈ ਨੀ ਲੈ ਜਿਓ। ਅੰਕਲ ਵਾਧੂ ਹੁੰਦਾ, ਅੰਕਲ ਆਂਟੀ ਦੇ ਪੱਟਦੇ ਆ, ਬੜਾ ਹੋਇਆ ਪੁਦੀਨਾ ਪਰਾਂ। ਇੱਕ ਲੈ ਆਣਾ ਕਿ ਵਾਧਿਆਂ ਨੇ। ਇੱਧਰ ਵੀ ਹੈਗਾ ਪੁਦੀਨਾ, ਵੇਖੋ ਆ ਵੀ ਹੈਗਾ ਜੀ। ਉਹ ਸਾਡੀ ਗੱਡੀ ਖਲੋਤੀ ਬਾਹਰ। ਇੱਥੇ ਪਹਿਲਾਂ ਫੁੱਲ ਆਏ ਹੁੰਦੇ, ਮੈਂ ਹੀ ਲਾਉਂਦਾ ਹੁੰਦਾ।
ਚੱਲ ਜੜ ਬੰਦ ਕਰ ਦੀ ਤੇ ਜੜ ਪੱਟ ਲੈ ਭਾਈ।
ਆ ਰਹੀ ਜੜ ਬਣ ਗਈ ਆ ਪਟਨਾ।
ਇਹਨੂੰ ਬੰਦ ਕਰ, ਜੜ ਬੰਦ ਆ ਪੁਦੀਨਾ ਪੱਟੀ ਹੋਰ ਕੁਛ।
ਇਹ ਦੂਜਾ ਮੈਂ ਪਰਲੇ ਪਾਸੇ ਆ,
ਉਧਰ ਪੱਟ ਲੈ।
ਉਹ ਪੱਟ ਲੈਨੇ ਆ। ਹਲੇ ਪੁਦੀਨਾ ਲੈ ਪੱਟ ਕੇ ਤੇ ਟੁੱਟ ਗਿਆ ਤੇ ਅੱਧੇ ਜੜ ਆ ਗਈ, ਜਿਹੜਾ ਅੱਗੇ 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 ਵਾਧੂ ਖਿੱਲਰ ਜਾਣਾ, ਡੂੰਘੇ ਬੜੀ ਗਈਆਂ ਜੜ੍ਹਾਂ। ਚਲੋ ਆਪਾਂ ਚੱਲੀਏ ਹੁਣ ਸਬਜ਼ੀ। ਉਹ ਚਿੜੀ ਵੀ ਆ ਗਈ, ਚਿੜੀ ਰਾਣੀ ਬੜੀ ਸਿਆਣੀ, ਚਿੜੀ ਵੀ ਆ ਗਈ। ਉਹ ਗੁੱਡ ਗਈ, ਕਿੰਨੀ ਸੋਹਣੀ ਚਿੜੀ ਹੈ। ਸਬਜ਼ੀ ਕੀ ਆਪਣੀ ਅਲੱਗ।
ਆਹ ਲਓ ਜੀ। ਚਲੋ ਜੀ, ਚੱਲੀਏ ਹੁਣ ਆਪਾਂ। ਇਹਨੂੰ ਜੀ ਆਪਣਾ ਗੱਡੀ ਖੋਲ੍ਹੋ, ਮੈਂ ਖਾਦ ਵੀ ਰੱਖਣੀ ਹੈ। ਖੋਲੋ ਬਟਨ, ਛੱਡੋ, ਮੈਂ ਖੋਲਦਾ। ਆਪਣੇ ਦੋ ਵੱਲ ਉੱਥੇ ਲਾ ਲਾਂਗੇ। ਆ ਲੈ। ਚਲੋ ਚੱਲੀਏ ਘਰ ਹੁਣ ਆਪਣੇ। ਆਹ ਬੜਾ ਸੋਹਣਾ ਬੂਟਾ ਚੈਰੀ ਬਲੋਸਮ, ਪੂਰਾ ਸਨਸੈਟ ਹੁੰਦਾ ਪਿਆ ਨਾਲ। ਚਲੋ ਆਹ ਦੇਖੋ, ਆਹ ਗੱਲ ਕਰਦਾ ਹਾਂ ਪਿੱਛੇ ਨਾ, ਅੰਕਲ ਹੋਰਾਂ ਦਾ ਆਪਣਾ ਰੈਨੋਵੇਸ਼ਨ ਦਾ ਕੰਮ ਹੈ ਤੇ ਉਹ ਆਪਣੇ ਲੱਕੜਾਂ ਲੁੱਕੜਾਂ ਪਈਆਂ ਨੇ। ਆਹ ਮੇਰਾ ਸਾਈਕਲ ਹੈ। ਇੱਥੇ ਪਹਿਲਾਂ ਕਹੀ ਪਈ ਹੁੰਦੀ ਸੀ, ਅੰਕਲ ਕੰਮ ਕਰਦਾ ਨਾ, ਮੈਂ ਤਾਂ ਲੈ ਗਏ ਨੇ ਉਹ। ਅੰਕਲ ਮਸ਼ੀਨ ਵੀ ਹੈਗੀ ਇੱਕ ਵੱਡੀ, ਇੱਕ ਉਹ ਮਸ਼ੀਨ ਹੈ ਆਪਣਾ ਸੀਮੈਂਟ ਮਿਕਸ ਕਰਨ ਵਾਲੀ। ਉੱਤੋਂ ਕਿੰਨਾ ਸੋਹਣਾ ਵਿਊ ਅੱਜ। ਇੱਧਰ ਸਮਾਨ ਪਿਆ ਲੱਕੜਾਂ ਲੁੱਕੜਾਂ ਹੋਰ। ਮੌਸਮ ਹੋ ਗਿਆ ਬੜਾ ਸੋਹਣਾ। ਚਲੋ ਜਿਹੜੀ ਲੋ ਜੀ, ਆਪਣਾ ਅੱਜ ਦਾ ਵਲੋਗ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਐਂਡ ਕਰਨ ਤੋਂ ਪਹਿਲਾਂ, ਸਮਾਪਤ ਕਰਨ ਤੋਂ ਪਹਿਲਾਂ ਮੈਂ ਗੱਲ ਆਖਣੀ ਵੀ ਅੱਗੇ ਆਪਾਂ ਸਬਜ਼ੀਆਂ ਥੋੜ੍ਹੀ ਲੇਟ ਲਾਉਂਦੇ ਹਾਂ, ਇਸ ਵਾਰ ਆਪਾਂ ਥੋੜ੍ਹੀ ਸਬਜ਼ੀਆਂ ਨਾ ਛੇਤੀ ਲਾਤੀਆਂ ਨੇ। ਅੱਗੇ ਮਤਲਬ ਲਾਉਂਦੇ ਪੰਜਵੇਂ ਮਹੀਨੇ 'ਚ ਹੀ ਆ, ਪੰਜਵੇਂ ਮਹੀਨੇ ਦੇ ਕੋਈ ਐਂਡ 'ਚ ਜਾ ਕੇ ਲਾ ਦਿੰਦੇ ਹਾਂ ਜਾਂ ਮਿਡ 'ਚ, ਮਤਲਬ 10-15 ਦਿਨ ਪਹਿਲਾਂ ਲਾਤੀ ਸਬਜ਼ੀ ਇਸ ਵਾਰੀ। ਤੇ ਥੋੜ੍ਹੇ ਦਿਨ ਪਹਿਲਾਂ, ਥੋੜ੍ਹੇ ਦਿਨ ਮਤਲਬ ਮਹੀਨਾ ਕੁ, ਮੰਮਾ ਮੈਂ ਲਾਇਸੈਂਸ ਕਦੋਂ ਅਪਲਾਈ ਕੀਤਾ ਸੀਗਾ? ਮਹੀਨਾ ਹੋ ਗਿਆ ਨਾ ਮੰਮਾ? ਮਹੀਨਾ ਕੁ ਹੋ ਹੀ ਗਿਆ, ਮਹੀਨਾ ਘੱਟ ਹੀ ਹੋਇਆ ਜੇ। ਉਦੋਂ ਆਪਾਂ ਲਾਇਸੈਂਸ ਅਪਲਾਈ ਕੀਤਾ ਸੀ G1 Canada ਵਿੱਚ ਨਾ, ਜੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਲਾਇਸੈਂਸ ਗੱਡੀ ਦਾ ਹੀ ਬਣਦਾ ਹੈ। ਗੱਡੀ ਤਿੰਨ ਲਾਇਸੈਂਸ ਹੁੰਦੇ ਨੇ, ਸਾਰਿਆਂ ਨਾਲੋਂ ਪਹਿਲਾਂ ਹੁੰਦਾ ਹੈ G1, ਫਿਰ G2, ਫਿਰ ਹੁੰਦਾ G। ਜਿਹੜਾ G1 ਹੁੰਦਾ ਨਾ, ਉਹਦੇ ਵਿੱਚ ਆਪਾਂ ਕੁਐਸਚਨ ਆਨਸਰ ਹੁੰਦੇ ਨੇ, ਉਹ ਆਪਾਂ ਆਨਸਰ ਕਰਨੇ ਹੁੰਦੇ ਆ। ਤੇ ਜਿਹੜਾ G2 ਹੁੰਦਾ ਹੈ, ਉਹ ਆਪਣਾ ਬਸ ਹੁੰਦਾ, ਉਹ ਰੋਡ ਵਾਲਾ, ਉਹ ਗੱਡੀ ਚਲਾਉਣ ਵਾਲਾ ਹੁੰਦਾ ਹੈਗਾ ਏ, ਬਸ ਹਾਈਵੇ 'ਤੇ ਨਹੀਂ ਹੁੰਦਾ ਹੈਗਾ। ਜਿਹੜਾ G ਹੁੰਦਾ, ਉਹ ਹਾਈਵੇ 'ਤੇ ਹੁੰਦਾ ਹੈ। ਤੇ ਮੇਰਾ G1 licence ਆ ਗਿਆ ਹੁਣ। ਤੇ ਜਿਹੜਾ ਮੈਂ G1 apply ਕੀਤਾ ਸੀ, ਮੈਂ ਵਲੋਗ ਤਾਂ ਨਹੀਂ ਬਣਾਇਆ ਕਿਉਂਕਿ ਮੈਂ ਪਹਿਲਾਂ ਬਿਮਾਰ ਸੀਗਾ ਮੈਂ। ਤੇ ਉਹ ਤੋਂ ਬਾਅਦ 'ਚ ਮੇਰੇ ਤੋਂ ਇਵੈਂਟ ਊਵੈਂਟ ਸਨ। ਪਹਿਲਾਂ ਮੇਰਾ ਆਰਚਰੀ ਦਾ ਇਵੈਂਟ ਸੀਗਾ, ਗੁਰਦੁਆਰੇ ਹੁੰਦਾ ਹੈ, ਆਏ ਸਾਲ ਹੁੰਦਾ, ਉਹ ਸੀਗਾ ਤੇ ਉਹਦੇ ਮੇਰੀ ਫਸਟ ਪਲੇਸ ਆਈ ਸੀ। ਉਹਦੀ ਵੀਡੀਓ ਨਹੀਂ ਬਣਾਈ ਹੈਗੀ, ਉਹ ਜ਼ਿਆਦਾ ਬਿਜ਼ੀ ਸੀਗਾ ਉਦੋਂ। ਉਹਦੇ ਫਸਟ ਪਲੇਸ ਆਈ ਸੀ, ਉਹਦੇ 'ਚ ਮੇਰੇ ਬਹੁਤ ਦੀ ਪੂਰੀ ਕਿੱਟ ਮਿਲੀ ਸੀ, ਬਸ ਟਾਰਗੇਟ ਸਾਰਾ ਬਾਕੀ ਸਾਰਾ ਕੁਛ ਮਿਲਿਆ ਸੀਗਾ। ਤੇ ਕੁਛ ਮੈਂ ਬਿਮਾਰ ਸੀਗਾ ਤੇ ਉਦੋਂ ਤਾਂ ਕਰ G1 ਦੀ ਆਪਣੀ ਵੀਡੀਓ ਬਣਾ ਨਹੀਂ ਪਾਇਆ। ਤੇ ਕੁਛ ਆਪਣਾ ਕੰਮ ਉੱਥੇ ਜਿਹੜਾ ਆਪਣਾ ਸਬਜ਼ੀ ਲੈਣ ਇੱਥੇ, ਉੱਥੇ ਕੰਮ ਈਜ਼ੀ ਹੋ ਗਿਆ ਅੱਜ। ਅੱਗੇ ਆਪਾਂ ਕਹੀ ਨਾਲ ਕਰਨੇ ਆ, ਇਸ ਵਾਰੀ ਓਨਰ ਹੀ ਨੇ ਪੁਰਾਣੇ ਓਨਰ ਸਨ ਵੀ ਉਹਨਾਂ ਨੇ ਆਪ ਮਸ਼ੀਨ ਮੰਗਾਤੀ ਸੀ ਉਹਨਾਂ ਦੇ, ਜਾਣਾ ਵਾਪਸ ਆਉਣਾ ਰਿਲੇਟਿਵ ਸਨ ਉਹਨਾਂ ਦੇ, ਤੇ ਉਹਨਾਂ ਮਸ਼ੀਨ ਮੰਗਾਤੀ, ਮਸ਼ੀਨ ਦਾ ਕੰਮ ਸੌਖਾ ਹੋ ਗਿਆ ਅੱਜ। ਬਸ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੋਗ ਪਸੰਦ ਆਇਆ ਹੋਵੇਗਾ। ਪਸੰਦ ਆ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਆਪਾਂ ਹੁਣ ਮਿਲਦੇ ਹਾਂ ਨਵੀਂ ਵੀਡੀਓ ਨਾਲ ਕਿਸੇ ਵਧੀਆ ਕੰਟੈਂਟ ਨਾਲ। ਤਦ ਤੱਕ ਲਈ ਧੰਨਵਾਦ।